ਅੱਜ ਬੜਾ ਖੁਸ਼ੀ ਦਾ ਮੁਕਾਮ ਹੈ ਕਿ ਜਿਹੜੇ ਸਾਡੇ ਸ਼ਹਿਰ ਦਾ ਦਿਲ ਆ, ਜਿਹਨੂੰ ਆਪਾਂ ਝੂਲਾ ਮਹਿਲ ਕਹਿੰਦੇ ਆ, ਉਹਦੇ ਸ਼ਿਵ ਮੰਦਰ ਦੇ ਵਿੱਚ ਔਰ ਪਾਰਕ ਦੇ ਵਿੱਚ ਅਸੀਂ ਅੱਜ ਖੜ੍ਹੇ ਹੋਏ ਹਾਂ। ਔਰ ਮੈਨੂੰ ਅੱਜ ਦੱਸਦਿਆਂ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਇੱਥੇ ਜਿਹੜੀ ਇੱਕ ਮੰਗ ਸੀਗੀ ਕਿ ਇੱਥੇ ਇੱਕ ਸੋਹਣਾ ਕਮਿਊਨਿਟੀ ਹਾਲ ਬਣਾਇਆ ਜਾਵੇ ਔਰ ਇਸ ਏਰੀਏ ਨੂੰ ਦਾ ਵਧੀਆ ਤਰੀਕੇ ਦੇ ਨਾਲ ਸੁੰਦਰੀਕਰਨ ਕੀਤਾ ਜਾਵੇ। ਔਰ ਅੱਜ ਪੰਜਾਬ ਸਰਕਾਰ ਵੱਲੋਂ 16 ਲੱਖ ਤੇ 62,000 ਰੁਪਏ ਦੇ ਕਰੀਬ ਇਹਦੇ ਤੇ ਖਰਚ ਆਇਆ। ਬਹੁਤ ਖੂਬਸੂਰਤ ਹਾਲ ਬਣਿਆ ਔਰ ਇੱਥੇ ਇੱਕ ਬਹੁਤ ਮੁਸ਼ਕਲ ਸੀ, ਰਸਤੇ ਦੇ ਵਿੱਚ ਬਿਜਲੀ ਦੇ ਖੰਭੇ ਸਨ, ਜਿਹਨੂੰ ਉੱਥੋਂ ਪਿੱਛੇ ਕਰਕੇ ਉਹ ਜਿਹੜਾ ਰਸਤਾ ਉਹ ਵੀ ਕਲੀਅਰ ਕੀਤਾ ਗਿਆ। ਔਰ ਅੱਜ ਇੱਥੇ ਅਸੀਂ ਮਿਲ ਕੇ ਭਜਨ ਸੰਧਿਆ ਦਾ ਪ੍ਰੋਗਰਾਮ ਹੋਇਆ ਔਰ ਜਿਹੜਾ ਸਾਡੀ ਬਹੁਤ ਸਤਿਕਾਰਿਤ ਸੰਸਥਾ ਹੈ, ਦਿਵਿਆ ਜੋਤੀ ਜਾਗਰਿਤ ਸੰਸਥਾ, ਉਹਨਾਂ ਦੇ ਵੱਲੋਂ ਭਜਨ ਸੰਧਿਆ ਕੀਤੀ ਗਈ ਆ। ਔਰ ਮੈਂ ਅੱਜ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕ ਵੀ ਦੇਣਾ ਕਿ ਇੱਕ ਐਸੀ ਮੰਗ ਸੀ ਜਿਹੜੀ ਕਈ ਸਾਲਾਂ ਤੋਂ ਸੀਗੀ ਔਰ ਜਿਸ ਵਕਤ ਮੈਂ 2 ਸਾਲ ਪਹਿਲਾਂ ਜਨਮ ਅਸ਼ਟਮੀ ਦੇ ਪ੍ਰੋਗਰਾਮ ਤੇ ਆਇਆ ਔਰ ਉਸ ਵਕਤ ਕਿਹਾ ਜੀ ਇੱਥੇ ਇੱਕ ਸ਼ੈੱਡ ਪਾ ਦਿਓ ਸਟੇਜ ਉੱਤੇ। ਪਰਮੇਸ਼ਵਰ ਦੀ ਕਿਰਪਾ ਹੋਈ, ਕਰਨ ਵਾਲਾ ਪਰਮਾਤਮਾ ਹੈ, ਉਸ ਈਸ਼ਵਰ ਦੀ ਮਿਹਰ ਦੇ ਨਾਲ ਪੰਜਾਬ ਸਰਕਾਰ ਵੱਲੋਂ ਸਾਡੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਨੇ 16,62,000 ਰੁਪਈਆ ਜਿਹੜਾ ਐਸਟੀਮੇਟ PWD ਦਾ ਬਣਿਆ ਸੀਗਾ, ਉਹਦੇ ਮੁਤਾਬਕ ਉਹ ਪੈਸੇ ਜਾਰੀ ਕਰਤੇ। ਔਰ ਜਿਹੜੇ ਇਲੈਕਟ੍ਰੀਸਿਟੀ ਨੂੰ, ਰਸਤਿਆਂ ਨੂੰ ਠੀਕ ਕਰਨਾ ਸੀਗਾ, ਉਹਦਾ ਵੀ ਤਕਰੀਬਨ 1,65,000 ਰੁਪਈਆ ਬਿਜਲੀ ਬੋਰਡ ਨੂੰ ਜਮ੍ਹਾਂ ਕਰਾਇਆ ਗਿਆ। ਔਰ ਅੱਜ ਇਹ ਹਾਲ ਸਾਰਾ ਤਿਆਰ ਹੋ ਗਿਆ। ਇੱਕ ਪਾਸੇ ਪਾਰਕ ਆ, ਦੂਸਰੇ ਪਾਸੇ ਮੰਦਰ ਆ। ਸੋ ਪਰਮੇਸ਼ਵਰ ਦੀ ਕਿਰਪਾ, ਲੋਕ ਇੱਥੇ ਆ ਕੇ ਧਰਮ ਕਰਮ ਦੇ ਕੰਮ ਕਰਦੇ ਨੇ, ਰੂਹਾਨੀਅਤ ਦੇ ਨਾਲ ਜੁੜਦੇ ਨੇ। ਔਰ ਮੈਂ ਸਮਝਦਾ ਵੀ ਸਾਨੂੰ ਜਿੱਥੇ ਜਿੱਥੇ ਅਸੀਂ ਬੈਠੇ ਆ, ਜਿਹੜੀ ਜਿਹੜੀ ਜ਼ਿੰਮੇਵਾਰੀ ਤੇ ਆ, ਉੱਥੇ ਚੰਗੇ ਕਰਮ ਕਰਨੇ ਚਾਹੀਦੇ ਨੇ, ਚੰਗੀ ਸੋਚ ਰੱਖਣੀ ਚਾਹੀਦੀ ਆ, ਤਾਂ ਹੀ ਮੈਂ ਸਮਝਦਾ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਸਕਦੀ ਆ। ਅੱਜ ਮੈਂ ਮੁਬਾਰਕ ਦੇਣਾ ਇੱਥੋਂ ਦੀ ਮੰਦਰ ਕਮੇਟੀ ਨੂੰ ਔਰ ਖਾਸ ਕਰਕੇ ਸਾਡੇ ਤਿਲਕ ਰਾਜ ਜੀ ਸੇਮੀ ਪ੍ਰਧਾਨ ਜੀ, ਜਿਨ੍ਹਾਂ ਦੇ ਪਰਿਵਾਰ ਦਾ ਬਹੁਤ ਵੱਡੀ ਕੰਟਰੀਬਿਊਸ਼ਨ ਆ ਇਹਦੀ ਸਾਰੀ ਉਸਾਰੀ ਲਈ। ਔਰ ਨਾਲ ਹੀ ਸਾਡੇ ਕਾਉਂਸਲਰ ਸਾਹਿਬ ਭਾਸਕਰ ਜੀ, ਜਿਨ੍ਹਾਂ ਦੇ ਮੈਡਮ MC ਵੀ ਨੇ, ਨਾਲ ਹੀ ਸਾਰੇ ਜੋਗੇਸ਼ਵਰ ਜੀ ਔਰ ਬਾਕੀ ਸਾਰੀ ਟੀਮ। ਅੱਜ ਉਚੇਚੇ ਤੌਰ ਤੇ ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਜੀ ਵੀ ਅੱਜ ਆਏ ਨੇ। ਸੋ ਅਸੀਂ ਸਾਰਿਆਂ ਨੇ ਮਿਲ ਕੇ, ਔਰ ਮੈਂ ਇਸ ਗੱਲ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਜਿੰਨੇ ਸਾਰੇ ਮਹੇਸ਼ ਜੀ ਨੇ, ਜਿੰਨੀ ਸਾਰੀ ਟੀਮ ਆ, ਇਕੱਲੇ ਦਾ ਨਾਂ ਨਾ ਲੈਂਦਾ ਹੁੰਦਾ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸਾਰਾ ਕੰਮ ਕਰਾਇਆ। ਔਰ ਮਹਿਕਮਾ PWD ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬੜੀ ਜਾਨ ਲਾ ਕੇ, ਮਿਹਨਤ ਕਰਕੇ ਔਰ ਠੇਕੇਦਾਰ ਸਾਹਿਬ ਨੇ ਵੀ ਇਹਨੂੰ ਚੰਗਾ ਕੰਮ ਸਮਝ ਕੇ ਪੂਰੀ ਜਾਨ ਪਾਈ ਆ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ ਔਰ ਇਹ ਇਲਾਕਾ ਹਮੇਸ਼ਾ ਵਸਦਾ ਵਸਦਾ ਰਵੇ। ਇਹ ਸਾਡੇ, ਜਿਵੇਂ ਮੈਂ ਪਹਿਲਾਂ ਕਿਹਾ, ਇਤਿਹਾਸਿਕ ਏਰੀਆ, ਮਹੰਤ ਪਰਿਵਾਰ ਜਿਨ੍ਹਾਂ ਨੇ ਸਾਡਾ ਇਹ ਸ਼ਹਿਰ ਵਸਾਇਆ, ਉਹ ਇੱਥੋਂ ਹੈਗੇ। ਇਤਿਹਾਸਿਕ ਸਾਰੀਆਂ ਗੱਲਾਂ ਨੇ। ਇੱਕ ਪਾਸੇ ਸ਼ਿਵਾ ਦਾ ਮੰਦਿਰ ਆ ਔਰ ਦੂਸਰੇ ਪਾਸੇ ਗੁਰਦੁਆਰਾ ਸਾਹਿਬ ਹੈ। ਸੋ ਬਹੁਤ ਰੂਹਾਨੀਅਤ ਦਾ ਇੱਕ ਸੈਂਟਰ ਆ। ਅਕਾਲ ਪੁਰਖ ਕਿਰਪਾ ਕਰੇ, ਸਾਰਿਆਂ ਤੇ ਆਸ਼ੀਰਵਾਦ ਭਰਿਆ ਹੱਥ ਬਣਿਆ ਰਹੇ। ਧੰਨਵਾਦ।
ਸਾਰਿਆਂ ਨੇ ਤੁਹਾਨੂੰ ਦੱਸ ਹੀ ਛੱਡਿਆ ਜਿਹੜੀ ਸਾਰੀ ਗੱਲ ਹੋਈ ਹੈ। ਫਿਰ ਅਗਰ ਮੈਂ ਰਿਪੀਟ ਕਰਨਾ, ਜਨਮ ਅਸ਼ਟਮੀ ਨੂੰ ਬਹਿਲ ਸਾਹਿਬ ਨੂੰ ਇਨਵਾਈਟ ਕੀਤਾ ਗਿਆ ਸੀ ਝੋਲਾ ਮਹਿਲ, ਤੇ ਆਣ ਕੇ ਛੋਟੀ ਜਿਹੀ ਰਿਕੁਆਇਰ ਇਹੀ ਹੋਈ ਵੀ ਇੱਕ ਛੋਟੀ ਸ਼ੈੱਡ ਪਾ ਦਿਓ ਸ਼ਨੀ ਮੰਦਿਰ ਦੇ ਉੱਪਰ। ਤੇ ਉਹ ਮੈਂ ਪੁੱਛਿਆ ਬਹਿਲ ਸਾਹਿਬ ਨੂੰ ਕਿੰਨੀ ਲਾਗਤ ਆ? ਮੈਂ ਕਿਹਾ ਸਰ ਲੱਖ 1.5 ਲੱਖ ਰੁਪਏ ਲੱਗਣਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਮੈਨੂੰ, ਮੈਂ ਕਿਹਾ ਮੈਂ ਐਸਟੀਮੇਟ ਬਣਾ ਕੇ ਦਿੰਦਾ ਜੀ। ਐਸਟੀਮੇਟ ਬਣ ਗਿਆ 17.75 ਲੱਖ ਰੁਪਏ ਦਾ। ਤੇ ਮੈਂ ਸਰ ਇਹ ਚੱਕਰ ਹੈ, ਜਗ੍ਹਾ ਸਾਡੇ ਕੋਲ ਹੈਗੀ ਆ ਤੇ ਇੱਕ ਹਾਲ ਬਣ ਜੇ, ਸਾਰੇ ਲੋਕਾਂ ਵਾਸਤੇ ਕੰਮ ਆਏਗਾ। ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਤੂੰ ਮੈਨੂੰ ਐਸਟੀਮੇਟ ਦੇ, ਮੈਂ ਪੈਸੇ ਪਾਸ ਕਰਾ ਕੇ ਤੇ ਕੰਮ ਸ਼ੁਰੂ ਕਰਾ ਦਿੰਦੇ ਆ। ਚਲੋ ਉਸ ਤੋਂ ਬਾਅਦ ਥੋੜ੍ਹੀ ਬਹੁਤੀ ਪ੍ਰੋਬਲਮ ਆਈਆਂ ਵਾ, ਬਿਜਲੀ ਦੇ ਖੰਭੇ ਬਹੁਤ, ਤਿੰਨ ਖੰਭੇ ਦੇ ਵਿੱਚ ਹੈਗਾ ਜੀ, ਉਹੀ ਐਸਟੀਮੇਟ 2.5 ਲੱਖ ਰੁਪਏ ਬਣ ਗਿਆ। ਮੈਨੂੰ ਡਾਂਟ ਵੀ ਪਈ ਇਹਨਾਂ ਅੱਗੋਂ ਵੀ ਯਾਰ ਤੂੰ ਕੰਮ ਕਰਨ ਤੋਂ ਪਹਿਲਾਂ ਦੇਖਦਾ ਕੁਛ ਨਹੀਂ ਹੈਗਾ। ਤੇ ਚਲੋ 2.5 ਲੱਖ ਰੁਪਏ ਜੁਗਾੜ ਵੀ ਇਹਨੇ ਬਣਾਇਆ। ਮੈਂ ਕਹਿੰਦਾ ਨਹੀਂ, ਅਸੀਂ ਕਰ ਦਿੰਦੇ ਇਕੱਠੇ, ਕੋਈ ਗੱਲ ਨਹੀਂ। ਕਹਿੰਦੇ ਨਾ ਜੀ ਨਾ, 2.5 ਲੱਖ ਅਸੀਂ ਸਰਕਾਰ ਕੋਲ ਦਵਾਵਾਂਗੇ। ਉਹ ਖੰਭੇ ਉਹ ਉੱਧਰ ਲੱਗੇ ਪਏ ਤਿੰਨੇ ਤਿੰਨੇ ਜੀ, ਜਿਹੜਾ ਸਾਰੀ ਜ਼ਿੰਦਗੀ ਕੰਮ ਨਹੀਂ ਹੋ ਸਕਦਾ ਸੀ। ਤੇ ਇਸ ਕਰਕੇ ਕਦੀ ਜਿੰਨੀ ਵਾਰੀ ਡਿਮਾਂਡ ਰੱਖੀ ਆ, ਉਹ ਪ੍ਰਮਾਤਮਾ ਦੀ ਕਿਰਪਾ ਨਾਲ ਬਹਿਲ ਸਾਹਿਬ ਨੇ ਮੇਰੇ ਪਿੱਠ ਤੇ ਪੂਰਾ ਆਸ਼ੀਰਵਾਦ ਆਪਣਾ ਰੱਖਿਆ ਵਾ, ਉਹ ਅੱਗੇ ਵੀ ਰੱਖਣਗੇ। ਉਹ ਮੁਹੱਲਾ ਵਾਸੀ ਸਰ ਖੜ੍ਹੇ ਆ। ਕਦੀ ਵੀ ਮੁਹੱਲਾ ਵਾਸੀ ਕਿਸੇ ਦੀ ਕੰਪਲੇਂਟ ਹੁੰਦੀ ਆ, ਕੁਛ ਹੁੰਦਾ ਵਾ, 24 ਘੰਟੇ ਮੈਂ ਵਾਂ, ਮਨੀਸ਼ ਆ, ਛੋਟੂ ਇੱਥੇ ਆ, ਬਹਿਲ ਸਾਹਿਬ ਆ ਗਏ ਆ, ਜਿਹੜਾ ਮਰਜ਼ੀ ਸਾਡੇ ਕੋਲ ਕੰਮ ਲਿਆਓ ਜੀ, ਸਾਰੇ ਕੰਮ ਕਰਾਂਗੇ। ਬਹੁਤ ਬਹੁਤ ਮਿਹਰਬਾਨੀ।
मैं तो एक छोटा सा कहूँगा कि बहल साहब और ये जो बात था हमारे जोगेश जी के साथ हुआ था, मैं जोगेश जी को बताया था, जोगेश जी ये छोटा सा छत डलवा दो, तो जोगेश जी ने अपने बहल साहब से बात किए होंगे, इन्हें सारा टेनल छत के जगह पर बहुत बढ़िया वो हॉल बन गया। मैं बहल जी को, जोगेश जी को, सारे अपने टीम को जितना भी है, हमारे मंदिर के मेंबर जो भी हैं, वो बहुत श्रद्धा के नाल जो प्रोग्राम, कोई भी प्रोग्राम करते हैं तो बहुत श्रद्धा से करते हैं। मैं इन लोगों को सभी को बहुत बहुत बधाई देता हूँ। यही मैं भगवान से प्रार्थना करता हूँ कि हमेशा ऐसे शुभ काम करते रहें बहल साहब, और जोगेश जी को आगे बढ़ाने का प्रयास करूँगा। हमारे मनीष जी हैं, छोटू जी हैं, सभी जितना भी हमारे साथ में टीम है, वो बहुत सुंदर काम करते हैं। मैं इनको बहुत बहुत बधाई देता हूँ। जय श्री राम।
ਪਹਿਲੇ ਤੇ ਸਭ ਸੰਗਤ ਨੂੰ ਜੈ ਸ਼੍ਰੀ ਰਾਮ। ਇਹ ਜਿਹੜਾ ਹਾਲ ਬਣਿਆ ਹੈ, ਉਹ ਸਾਡੇ ਬਹਿਲ ਸਾਹਿਬ ਨੇ, ਹਲਕਾ ਇੰਚਾਰਜ ਇੱਥੋਂ ਦੇ, ਉਹਨਾਂ ਦੇ ਮਿਹਨਤ ਸਦਕਾ ਜਿਹੜਾ ਹੈ, ਔਰ ਯੋਗੇਸ਼ ਹੋਰਾਂ ਨੇ ਔਰ ਇਹਨਾਂ ਦੀ ਟੀਮ ਨੇ ਜੋ ਇੱਥੇ ਮੰਗ ਰੱਖੀ ਸੀਗੀ ਇਹਨਾਂ ਦੇ ਸਾਹਮਣੇ, ਉਹ ਇਹਨਾਂ ਨੇ ਪੂਰੀ ਕਰਕੇ ਦੱਸੀ ਹੈ, ਕਿਉਂਕਿ ਇਹ ਵੀ ਬੜੀ ਜ਼ਰੂਰੀ ਸੀਗਾ, ਕਿਉਂਕਿ ਇੱਥੇ ਦੀ ਪਬਲਿਕ ਜਿਹੜੀ ਹੈ ਕਈ ਤਰ੍ਹਾਂ ਦੇ ਸਮਾਗਮ ਕਰਦੀ, ਧਾਰਮਿਕ ਸਮਾਗਮ ਕਰਦੀ ਹੈ, ਹੋਰ ਸਮਾਗਮ ਕਰਦੀ ਹੈ। ਇਸ ਤਰ੍ਹਾਂ ਦਾ ਕਮਿਊਨਿਟੀ ਹਾਲ ਜਿਹੜਾ ਬਣਨਾ ਇੱਕ ਬੜੀ ਵੱਡੀ ਉਪਲਬਧੀ ਹੈ, ਉਹ ਜਿਹੜੀ ਕਿ ਬਹਿਲ ਸਾਹਿਬ ਨੇ ਇਸ ਨੂੰ ਪੂਰਾ ਕੀਤਾ ਹੈ। ਬਹਿਲ ਸਾਹਿਬ ਇਹ ਇੱਥੋਂ ਤੱਕ ਹੀ ਸੀਮਤ ਨਹੀਂ ਹਨ। ਇਹਨਾਂ ਨੇ ਕਮਿਊਨਿਟੀ ਜਿਹੜਾ ਆਪਣਾ ਹਸਪੀਟਲ ਹੈ, ਉਸ ਨੂੰ ਵੀ ਫਿਰ ਦੁਬਾਰਾ ਚਾਲੂ ਕੀਤਾ, ਕਿਉਂਕਿ ਇਹ ਆਮ ਪਬਲਿਕ ਦੀ ਜਿਹੜੀ ਹੈ ਉਹ ਮੰਗ ਸੀਗੀ ਕਿ ਕਿਉਂਕਿ 5-6 ਕਿਲੋਮੀਟਰ ਬਾਹਰ ਚਲਾ ਗਿਆ ਔਰ ਇੱਥੋਂ ਦੀ ਜਿਹੜੀ ਪਬਲਿਕ ਆ ਉਹ ਕਈ ਵਾਰੀ ਬੜੀ ਕਠਿਨਾਈ ਸਹਿਣ ਕਰਦੀ ਹੈ ਇੰਨੀ ਦੂਰ ਜਾਣਾ ਐਮਰਜੈਂਸੀ ਦੇ ਵਿੱਚ। ਉਹ ਵੀ ਬੜੀ ਛੇਤੀ ਜਿਹੜਾ ਹੈ ਉਹਦਾ ਉਦਘਾਟਨ ਹੋ ਰਿਹਾ। ਵੈਸੇ ਤਾਂ ਕੰਪਲੀਟ ਹੈ ਔਰ ਬਹੁਤ ਜਲਦੀ ਜਿਹੜੇ ਡਾਕਟਰ ਸਾਹਿਬਾਨ ਸਪੈਸ਼ਲਿਸਟ ਜਿਹੜੇ ਨੇ ਉਹ ਇੱਥੇ ਡਿਊਟੀ ਤੇ ਤਾਇਨਾਤ ਹੋਣਗੇ। ਇਹਦੇ ਨਾਲ ਹੋਰ ਮੈਂ ਦੱਸਣਾ ਜ਼ਰੂਰੀ ਸਮਝਾਂਗਾ, 20-25 ਪਿੰਡ ਜਿਹੜੇ ਨੇ ਜਿਨ੍ਹਾਂ ਨੂੰ ਬਿਜਲੀ ਦੀ ਬਹੁਤ ਜ਼ਿਆਦਾ ਜਿਹੜੀ ਸੀਗੀ ਇਹ ਦਿੱਕਤ ਆਂਦੀ ਸੀਗੀ, ਹਾਂਜੀ, ਚੱਕ ਅਰਾਈਆਂ ਹੈ, ਉੱਥੇ 66 ਕੇਵੀ ਦਾ ਜਿਹੜਾ ਹੈ ਉਹ ਸਬ ਸਟੇਸ਼ਨ ਜਿਹੜਾ ਉਹ ਵੀ ਜਲਦੀ ਹੀ ਬਣਨ ਜਾ ਰਿਹਾ। ਉਹਦਾ ਵੀ ਸਾਡੇ ਜਿਹੜੇ ਈਟੀਓ ਸਾਹਿਬ ਨੇ ਉਹ ਆਪਣਾ ਓਪਨਿੰਗ ਕਰਨਗੇ। ਸੋ ਬਹੁਤ ਅੱਛੇ ਕੰਮ ਹੋ ਰਹੇ ਨੇ ਔਰ ਕੰਮ ਕਰਾਂਗੇ, ਕਿਉਂਕਿ ਆਮ ਆਦਮੀ ਦੀ ਸਰਕਾਰ ਹੈ ਔਰ ਆਮ ਆਦਮੀ ਵਾਸਤੇ ਹੀ ਅਸੀਂ ਕੰਮ ਕਰਨਾ ਹੈ। ਜੈ ਸ਼੍ਰੀ ਰਾਮ।